ਬਿਜਲੀ ਬੋਰਡ ਦੇ JE ਨੇ ਸਬਜ਼ੀ ਵਾਲੇ ਤੇ ਚਲਾਈਆਂ ਤਾ*ੜ-ਤਾ*ੜ ਗੋਲੀਆਂ।
ਗੱਲ ਭਾਜੀ ਬਸ ਗੱਡੀ ਲਾਉਣ ਤੋਂ ਉਹਨਾਂ ਦੀ ਗੱਲ ਹੋ ਰਹੀ ਕਿਸੇ ਦੇ ਨਾਲ, ਆਪਾਂ ਤੇ ਲੰਘ ਰਹੇ ਸੀ ਲਾਗੋਂ ਦੀ, ਸਾਨੂੰ ਤੇ ਪਤਾ ਨਹੀਂ ਗੱਲ ਦਾ। ਠੀਕ ਹੈ, ਸਬਜ਼ੀ ਵਾਲੇ ਨਾਲ ਭਾਜੀ ਨੇ ਕਿਹਾ ਗੱਡੀ ਭਾਈ ਥੋੜੀ ਸਾਈਡ ਤੇ ਕਰ ਲਓ। ਠੀਕ ਹੈ, ਹੋਰ ਖੱਡ ਤੇ ਕੋਈ ਮੈਟਰ ਨਹੀਂ ਹੈਗਾ ਸੀ, ਅਸੀਂ ਪਤਾ ਲਾਗੋਂ ਦੀ ਲੰਘਦੇ ਪਏ ਹਾਂ। ਠੀਕ ਹੈ, ਉਹਨੇ ਉੱਪਰੋਂ ਭਾਜੀ ਗੋਲੀ ਚਲਾਈ ਹੈ।
19 ਸਾਲਾ ਨੌਜਵਾਨ ਦੀ ਹੋਈ ਮੌਤ, ਦੋ ਹੋਏ ਗੰਭੀਰ ਜ਼ਖਮੀ।
ਸਬਜ਼ੀ ਵਾਲਾ ਆਇਆ ਸੀ, ਉਹਨੇ ਕਿਹਾ ਵੀ ਭਾਜੀ ਰਾਹ ਦੇ ਦਿਓ, ਮੈਂ ਰੇਹੜੀ ਲੰਘਾਉਣੀ ਆ। ਉਹਨੇ ਕੀ ਕੀਤਾ ਕਿ ਉਹਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ। ਉਹ ਕਹਿੰਦਾ ਭਾਜੀ ਮੈਂ ਤੁਹਾਨੂੰ ਕੀ ਕਹਿਤਾ ਜਿਹੜੀ ਗੋਲੀ ਮਾਰ ਦੇਣੀ ਆ। ਉਹਨੇ ਉੱਤੋਂ ਚੁਬਾਰੇ ਤੋਂ ਉਹਨੂੰ ਗੋਲੀ ਮਾਰ ਦਿੱਤੀ।
ਰਸਤੇ 'ਚ ਗੱਡੀ ਹਟਾਉਣ ਨੂੰ ਲੈ ਕੇ ਹੋਈ ਸੀ ਬਹਿਸ।
ਸ਼ਰੇਆਮ ਸਾਡਾ ਮੁੰਡਾ ਮਾਰ ਦਿੱਤਾ ਵਾ, ਸ਼ਰੇਆਮ ਗੋਲੀਆਂ ਚਲਾ ਕੇ ਮੁੰਡਾ ਮਾਰਿਆ ਉਹਨਾਂ ਨੇ। ਧੱਕਾ ਕੀਤਾ ਸਾਡੇ ਨਾਲ, ਬੜਾ ਵੱਡਾ ਧੱਕਾ ਹੋਇਆ ਵਾ, ਸਾਡੇ ਨਾਲ ਧੱਕਾ ਹੋਇਆ।
ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ JE ਪਰਿਵਾਰ ਸਮੇਤ ਹੋਇਆ ਫਰਾਰ।
ਗੱਡੀ ਰਸਤੇ 'ਚ ਲੱਗੀ ਸੀ ਤੇ ਸਬਜ਼ੀ ਵਾਲਾ ਜਾ ਰਿਹਾ ਸੀ। ਉਹ ਸਬਜ਼ੀ ਵਾਲੇ ਨੇ ਗੇਟ ਖੜਕਾ ਕੇ ਕਹਿ ਜੀ ਸਬਜ਼ੀ ਗੱਡੀ ਸਾਈਡ ਤੇ ਕਰ ਦਿਓ, ਮੈਂ ਆਪਣੀ ਰੇਹੜੀ ਕੱਢਣੀ ਹੈ। ਉਹਨੇ ਉਹਨੂੰ ਇਹ ਗੱਲ ਕਹੀ ਆ ਵੀ ਮਤਲਬ ਜਿੱਦਾਂ ਲਾ ਲਓ ਕੋਈ ਵੀ ਤੂੰ ਕੌਣ ਆ ਜਾਂ ਕੁਛ ਆ, ਇਸੇ ਗੱਲ ਤੋਂ ਲੈ ਕੇ ਗੋਲੀ ਉਹਨੇ ਜਿਹੜੀ ਆ ਆਪਣੇ ਉੱਤੋਂ ਉੱਪਰੋਂ ਹੀ ਚਲਾਉਂਦਾ, ਥੱਲੇ ਨਹੀਂ ਉਹ ਆਉਂਦਾ।
police ਮਾਮਲੇ ਦੀ ਜਾਂਚ ਕਰਕੇ JE ਦੀ ਕਰ ਰਹੀ ਹੈ ਭਾਲ।
ਭਾਜੀ ਉਹਦੇ ਕੋਲ 2 ਨੰਬਰ ਦਾ ਪਤਾ ਨਹੀਂ ਲਾਇਸੈਂਸ ਸੀ ਭਾਜੀ, ਇਹ ਆਪਾਂ ਕਲੀਅਰ ਨਹੀਂ ਕਰ ਸਕਦੇ, ਉਹਦਾ ਨਹੀਂ ਸਾਨੂੰ ਭਾਜੀ ਪਤਾ ਭਾਜੀ। ਉਹ ਪਰ ਮਹੱਲੇ ਵਿੱਚ ਵੀ ਕੋਈ ਵੀ ਉਹਦੇ ਆਣ ਕੇ ਕਹਿ ਦੇ ਉਹਦੇ ਬਾਰੇ ਭਾਜੀ, ਮਹੱਲੇ ਨੂੰ ਵੀ ਧਮਕੀਆਂ ਲਾਉਂਦਾ ਮੈਂ ਗੋਲੀ ਮਾਰ ਦੇਣੀ, ਗੋਲੀ ਮਾਰ ਦੇਣੀ।
ਭਾਜੀ ਇਸ ਤਰ੍ਹਾਂ ਹੀ ਕਿ ਬਸ ਬਦਮਾਸ਼ੀ ਮਹੱਲੇ ਦੇ ਵਿੱਚ, ਹੋਰ ਕੀ ਆ।
ਭਾਜੀ ਸ਼ਰਾਬ ਪੀ ਕੇ ਬਹੁਤ ਜ਼ਿਆਦਾ ਭਾਜੀ ਉਹ ਮਹੱਲੇ ਵਿੱਚ।
ਸ਼ਰਾਬ ਪੀਤੀ ਭਾਜੀ, ਉਹਨੂੰ ਪਤਾ ਨਹੀਂ ਲੱਗਦਾ। ਤੁਸੀਂ ਕਦੀ ਆ ਜਾਓ, ਉਹਦੇ ਕੋਲ ਦੋ ਵੈਪਨ ਆ।
ਸਰਕਾਰੀ ਮੁਲਾਜ਼ਮ ਹੈ, ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਹੁਣ ਅਸੀਂ ਦਿਹਾੜੀਦਾਰ ਬੰਦੇ ਆ ਭਾਜੀ, ਅਸੀਂ ਇਹਦੇ ਨਾਲ ਮੱਥਾ ਨਹੀਂ ਲਾ ਸਕਦੇ। ਸਾਨੂੰ ਧਮਕੀਆਂ ਦਿੰਦਾ ਮੈਂ ਤੁਹਾਨੂੰ ਐਂ ਕਰਾ ਦੂੰ, ਓਂ ਕਰਾ ਦੂੰ।
ਭਾਜੀ ਕੋਈ ਕਾਰਵਾਈ ਨਹੀਂ ਹਲੇ ਭਾਜੀ, ਹੁਣ ਉਹਨਾਂ ਗਏ ਭਾਜੀ, police ਤੇ ਖੜੀ ਆ, ਹੁਣ ਆਈ ਹੈ ਭਾਜੀ, ਪੁੱਛ ਰਹੇ ਆ ਕੀ ਹੋਇਆ ਕੀ ਹੋਇਆ।
ਗੋਲੀ ਚੱਲਣ ਬਾਰੇ ਦੱਸਿਆ ਜੀ। ਇਹ ਗੋਲੀ ਚੱਲੀ ਆ, ਇੱਕ ਬੰਦਾ ਕਹਿੰਦੇ ਵੀ ਜ਼ਖਮੀ ਹੋਇਆ ਤੇ ਇੱਕ ਕਿਤੇ ਹੋ ਕੇ ਨਾ ਕਿਤੇ ਡਿੱਗ ਡੁੱਗ ਪਿਆ ਸੀਗਾ, ਇੰਨਾ ਪਤਾ ਚੱਲਿਆ ਉਹਨੂੰ।
ਹੁਣੀ just few minutes back incident ਹੋਇਆ, ਕੋਈ ਫਾਇਰਿੰਗ ਦਾ ਇਨਸੀਡੈਂਟ ਰਿਪੋਰਟ ਹੋਇਆ ਹੈ। ਅਸੀਂ ਇਨਵੈਸਟੀਗੇਸ਼ਨ ਚੱਲ ਰਿਹਾ, ਹਾਲੇ ਡਿਸਕਲੋਜ਼ ਨਹੀਂ ਕਰਾਂਗੇ। ਬਾਕੀ ਜੋ ਵੀ FIR ਹੁੰਦੀ ਹੈ, ਡਿਟੇਲਸ ਅਸੀਂ ਕਰਕੇ ਵਰਕ ਕਰ ਰਹੇ ਹਾਂ ਜਿਹਦੇ ਉੱਤੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ। ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਪੈਂਦੀ ਗੰਡਾ ਸਿੰਘ ਕਲੋਨੀ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ, ਜਿੱਥੇ ਰਸਤੇ ਤੋਂ ਗੱਡੀ ਹਟਾਉਣ ਦੇ ਕਾਰਨ ਬਹਿਸ ਹੋ ਜਾਂਦੀ ਹੈ, ਜਿਸ ਤੋਂ ਬਾਅਦ ਬਾਲਕਨੀ 'ਚ ਖੜਿਆ JE ਸਬਜ਼ੀ ਵਾਲੇ ਤੇ ਤਾੜ-ਤਾੜ ਗੋਲੀਆਂ ਚਲਾ ਦਿੰਦਾ ਹੈ, ਜਿਸ ਦੇ ਨਾਲ ਹੀ ਰਸਤੇ ਤੋਂ ਲੰਘ ਰਹੇ 19 ਸਾਲਾ ਨੌਜਵਾਨ ਦੀ ਸਿਰ ਦੇ ਵਿੱਚ ਗੋਲੀ ਲੱਗਣ ਦੇ ਕਾਰਨ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਤੇ ਸਬਜ਼ੀ ਵਾਲਾ ਤੇ ਇੱਕ ਹੋਰ ਵਿਅਕਤੀ ਗੰਭੀਰ ਜ਼ਖਮੀ ਹੋ ਜਾਂਦੇ ਨੇ, ਜਿਨ੍ਹਾਂ ਨੂੰ ਨਾਲ ਦੇ ਨਾਲ ਹੀ ਹਸਪਤਾਲ 'ਚ ਭਰਤੀ ਕਰਵਾਇਆ ਜਾਂਦਾ ਹੈ। ਮ੍ਰਿਤਕ ਦੀ ਪਹਿਚਾਣ ਵਿੱਕੀ ਵਜੋਂ ਹੋਈ ਹੈ, ਜੋ ਗੰਡਾ ਸਿੰਘ ਕਲੋਨੀ ਦਾ ਹੀ ਰਹਿਣ ਵਾਲਾ ਹੈ। ਜਾਣਕਾਰੀ ਅਨੁਸਾਰ ਘਟਨਾ ਦੇ ਸਮੇਂ ਜਦੋਂ JE ਤੇ ਸਬਜ਼ੀ ਵਾਲੇ ਵਿਚਕਾਰ ਬਹਿਸ ਹੋ ਰਹੀ ਸੀ ਤਾਂ ਨੌਜਵਾਨ ਉੱਥੋਂ ਮੋਟਰਸਾਈਕਲ ਤੇ ਲੰਘ ਰਿਹਾ ਸੀ ਤੇ ਜਦੋਂ JE ਗੁੱਸੇ ਦੇ ਵਿੱਚ 5 ਗੋਲੀਆਂ ਫਾਇਰ ਕਰਦਾ ਹੈ ਤਾਂ ਇੱਕ ਗੋਲੀ ਵਿੱਕੀ ਦੇ ਸਿਰ ਦੇ ਵਿੱਚ ਲੱਗਦੀ ਹੈ, ਜਿਸ ਦੇ ਨਾਲ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਇਸ ਘਟਨਾ ਤੋਂ ਬਾਅਦ ਪਰਿਵਾਰਿਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਪਿਆ ਹੈ, ਚੀਖ ਚਿਹਾੜਾ ਮਚ ਗਿਆ ਹੈ ਤੇ ਉਹ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰ ਰਹੇ ਨੇ ਕਿ JE ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਸ ਘਟਨਾ ਦੀ ਸੂਚਨਾ ਮਿਲਦਿਆਂ ਹੀ ACP ਤੇ SHO ਆਪਣੀ ਟੀਮ ਦੇ ਨਾਲ ਮੌਕੇ ਤੇ ਪਹੁੰਚੇ। ਉਹਨਾਂ ਨੇ ਹਾਲਾਤਾਂ ਦਾ ਜਾਇਜ਼ਾ ਲਿਆ ਤੇ ਉਹਨਾਂ ਨੇ JE ਖਿਲਾਫ ਕਤਲ ਤੇ ਹੋਰ ਗੰਭੀਰ ਧਾਰਾਵਾਂ ਦੇ ਹੇਠ ਪਰਚਾ ਦਰਜ ਕਰ ਲਿਆ। ਪੁਲਿਸ JE ਦੀ ਭਾਲ ਲਈ ਜਗ੍ਹਾ ਜਗ੍ਹਾ ਤੇ ਛਾਪੇ ਮਾਰ ਰਹੀ ਹੈ। ਇਸ ਸੰਬੰਧੀ ਪੁਲਿਸ ਦਾ ਹੋਰ ਕੀ ਕੀ ਕਹਿਣਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਇਹ ਭਾਜੀ ਇਹ JE ਸਾਹਿਬ ਇੱਥੇ ਰਹਿੰਦੇ, ਇਹਨਾਂ ਦਾ ਘਰ ਸਾਹਮਣੇ। ਭਾਜੀ ਇੱਥੇ ਗੱਡੀ ਲੱਗੀ ਸੀ, ਠੀਕ ਹੈ।
ਕਿਹਨਾਂ ਦੀ ਗੱਡੀ ਲੱਗੀ ਸੀ?
ਇਹ ਭਾਜੀ JE ਸਾਹਿਬ ਦੀ ਗੱਡੀ ਲੱਗੀ, ਇਹਨਾਂ ਦਾ ਵਿੱਕੀ ਨਾਮ ਹੈ। ਇਹਨਾਂ ਦੇ ਬ੍ਰਦਰ ਦੇ ਲੱਤ 'ਚ ਗੋਲੀ ਵੱਜ ਗਈ ਏ। ਇੱਥੋਂ ਗੱਡੀ ਲਾਉਣ ਤੋਂ ਭਾਈ ਗੱਲ ਹੋਈ ਏ। ਮੇਰਾ ਬ੍ਰਦਰ ਛੋਟਾ, ਭੂਆ ਜੀ ਦਾ ਬੇਟਾ, ਮੈਂ ਤੇ ਉਹ ਆ ਰਹੇ ਆ ਨਾਲ। ਭਾਜੀ ਨਾਲ ਉਹ ਸਿਰ ਦੇ ਨਾਲ ਦੇ ਗੋਲੀ ਵੱਜੀ ਏ, ਨਾਲ ਦੇ ਲੱਗੀ ਉਹਦੇ, ਉਹ ਭਾਈ ਡਿੱਗ ਪਿਆ ਇੱਥੇ, ਇੱਥੇ ਡਿੱਗ ਗਿਆ।
ਭਾਜੀ ਗੱਲ ਕੀ, ਕਿਉਂ, ਕਿੱਦਾਂ ਗੋਲੀ?
ਗੱਲ ਭਾਜੀ ਬਸ ਗੱਡੀ ਲਾਉਣ ਤੋਂ ਉਹਨਾਂ ਦੀ ਗੱਲ ਹੋ ਰਹੀ ਕਿਸੇ ਦੇ ਨਾਲ, ਆਪਾਂ ਤੇ ਲੰਘ ਰਹੇ ਸੀ ਲਾਗੋਂ ਦੀ, ਸਾਨੂੰ ਤੇ ਪਤਾ ਨਹੀਂ ਗੱਲ ਦਾ, ਠੀਕ ਹੈ। ਸਬਜ਼ੀ ਵਾਲੇ ਨਾਲ ਭਾਜੀ ਨੇ ਕਿਹਾ ਗੱਡੀ ਭਾਈ ਥੋੜੀ ਸਾਈਡ ਤੇ ਕਰ ਲਓ, ਠੀਕ ਹੈ। ਹੋਰ ਖੱਡ ਤੇ ਕੋਈ ਮੈਟਰ ਨਹੀਂ ਹੈਗਾ ਸੀ, ਅਸੀਂ ਪਤਾ ਲਾਗੋਂ ਦੀ ਲੰਘਦੇ ਪਏ ਹਾਂ, ਠੀਕ ਹੈ। ਉਹਨੇ ਉੱਪਰੋਂ ਭਾਜੀ ਗੋਲੀ ਚਲਾਈ ਹੈ। ਮੇਰਾ ਬ੍ਰਦਰ ਹੀ, ਭੂਆ ਜੀ ਦਾ ਬੇਟਾ, ਉਹ ਲਾਗੋਂ ਦੀ ਲੰਘ ਰਿਹਾ ਸੀ, ਠੀਕ ਹੈ। ਮੈਂ ਤਾਂ ਕਰ ਰਿਹਾ ਆ ਰਿਹਾ, ਠੀਕ ਹੈ। ਭਾਜੀ ਉਹਨੇ ਘੱਟੋ ਘੱਟ 3, 4, 5 ਫਾਇਰ ਮਾਰੇ ਇਹਨਾਂ ਦੇ ਬ੍ਰਦਰ ਦੇ, ਇਹਨਾਂ ਦੇ ਲੱਤ 'ਚ ਗੋਲੀ ਲੱਗੀ, ਠੀਕ ਹੈ, ਇੱਕ ਗੋਲੀ ਵੱਜੀ। ਜ਼ਖਮੀ ਭਾਜੀ ਇੱਕ 2 ਵਜੇ ਇੱਕ ਭਾਈ ਦੀ ਇੱਕ ਦੀ ਡੈਥ ਹੋ ਗਈ ਜੇ ਤੇ 2 ਬੰਦੇ ਜ਼ਖਮੀ ਜੇ।
ਹੁਣ ਬੰਦੇ ਭੱਜ ਗਏ
ਭਾਜੀ ਆਪਣੀ ਕਾਰ ਲੈ ਕੇ ਭਾਜੀ ਕੋਈ ਕਾਰਵਾਈ ਨਹੀਂ ਹਾਲੇ ਤੱਕ ਹੋ ਰਹੀ, ਠੀਕ ਹੈ ਜੀ।
ਭਾਈ ਜਿਹੜੇ ਅਸਲੇ ਮਾਰੀ ਉਹ ਲਾਇਸੈਂਸੀ
ਭਾਜੀ ਉਹਦੇ ਕੋਲ ਲਾਇਸੈਂਸੀ, ਭਾਜੀ ਉਹਨੇ ਮਹੱਲੇ ਵਿੱਚ ਬਹੁਤ ਅੱਤ ਚੁੱਕੀ ਭਾਜੀ। ਉਹਦੇ ਕੋਲ 2 ਨੰਬਰ ਦਾ ਪਤਾ ਨਹੀਂ ਲਾਇਸੈਂਸੀ ਭਾਜੀ, ਇਹ ਆਪਾਂ ਕਲੀਅਰ ਨਹੀਂ ਕਰ ਸਕਦੇ, ਉਹਦਾ ਨਹੀਂ ਸਾਨੂੰ ਭਾਜੀ ਪਤਾ ਭਾਜੀ। ਉਹ ਪਰ ਮਹੱਲੇ ਵਿੱਚ ਵੀ ਕੋਈ ਵੀ ਉਹਦੇ ਆਣ ਕੇ ਕਹਿ ਦੇ ਉਹਦੇ ਬਾਰੇ ਭਾਜੀ, ਮਹੱਲੇ ਨੂੰ ਵੀ ਧਮਕੀਆਂ ਲਾਉਂਦਾ ਮੈਂ ਗੋਲੀ ਮਾਰ ਦੇਣੀ, ਗੋਲੀ ਮਾਰ ਦੇਣੀ। ਉਹ ਬਹੁਤ ਜ਼ਿਆਦਾ ਡਰਿੰਕ ਕਰਦਾ ਸੀ, ਠੀਕ ਹੈ ਭਾਜੀ। ਅੱਜ ਉਹਨੇ ਗੋਲੀ ਮਾਰ ਦਿੱਤੀ ਭਾਜੀ।
ਮੌਕੇ ਤੇ ਪੁਲਿਸ ਆਈ, ਕੀ ਜਾਂਚ ਪੁਲਿਸ?
ਭਾਜੀ ਹਾਲੇ ਤੱਕ ਤੇ ਕੋਈ ਨਹੀਂ, ਪੁਲਿਸ ਆਈ ਤੇ ਭਾਜੀ ਉਹ ਭੱਜ ਗਏ ਉਹਨਾਂ ਦੇ ਸਾਹਮਣੇ, ਪੁਲਿਸ ਦੇ ਸਾਹਮਣੇ ਭੱਜ ਗਏ ਭਾਜੀ। ਪੁਲਿਸ ਦੇ ਸਾਹਮਣੇ ਗੱਡੀ ਭਾਜੀ ਲੈ ਕੇ ਚੱਲ ਗਏ ਭਾਜੀ, ਪਰ ਪੁਲਿਸ ਉਹਨਾਂ ਦੇ ਮਗਰ ਗਈ ਹੈਗੀ ਹੈ, ਠੀਕ ਹੈ ਭਾਜੀ। ਸਾਡਾ ਜਿਹੜਾ ਭਰਾ ਸੀ, ਮੇਰਾ ਭੂਈ ਦਾ ਬੇਟਾ, ਉਹ ਭਾਜੀ ਡੈਥ ਹੋ ਗਈ ਉਹਦੀ।
ਉਮਰ ਸੀ ਭਾਜੀ
ਭਾਜੀ ਇਹਦੀ 19 ਸਾਲ ਸੀ ਮੁੰਡੇ ਸਾਡੇ ਦੀ ਵੀ ਡੈਥ ਹਲੇ।
ਭਾਜੀ ਉਹਦੀ ਡੈਥ ਹੋ ਗਈ ਭਾਜੀ।
ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਭਾਜੀ ਇਸ ਤਰ੍ਹਾਂ?
ਭਾਜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਭਾਜੀ।
ਹੁਣ ਸਾਰਾ ਪਰਿਵਾਰ ਭੱਜ ਗਿਆ ਭਾਜੀ?
ਭਾਜੀ ਭੱਜ ਗਿਆ ਇਹਨਾਂ ਦਾ ਪਰਿਵਾਰ ਭਾਜੀ, ਲੈ ਗਏ police ਦੇ ਸਾਹਮਣੇ ਭਾਜੀ ਭੱਜੇ ਉਹ।
ਅੱਛਾ, police ਦੇ ਸਾਹਮਣੇ ਭੱਜੇ।
ਹਾਂਜੀ ਭਾਜੀ, ਕੋਈ police ਭਾਜੀ police ਉਦੋਂ ਆਵੇ ਇੱਥੇ ਵੇਖ ਰਹੀ ਭਾਜੀ, ਸਾਹਮਣੇ ਗੱਡੀ ਲੈ ਕੇ ਚਲ ਗਏ ਨੇ ਭਾਜੀ।
ਅੱਛਾ, police ਨੇ ਕੋਈ ਕਾਰਵਾਈ ਨਹੀਂ ਕੀਤੀ?
ਭਾਜੀ ਕੋਈ ਕਾਰਵਾਈ ਨਹੀਂ ਹਲੇ ਭਾਜੀ। ਹੁਣ ਉਹਨਾਂ ਗਏ ਭਾਜੀ, police ਤੇ ਖੜੀ ਹੈ, ਹੁਣ ਆਈ ਹੈ ਭਾਜੀ, ਪੁੱਛ ਰਹੇ ਆ ਕੀ ਹੋਇਆ ਕੀ ਹੋਇਆ ਭਾਜੀ।
ਤੇ police ਮਗਰ ਨਹੀਂ ਗਈ ਉਹਨਾਂ ਨੂੰ ਫੜਨ ਵਾਸਤੇ?
ਉਹਦਾ ਸਾਨੂੰ ਹੁਣ ਭਾਜੀ ਪਤਾ ਨਹੀਂ ਭਾਜੀ। ਇੱਥੇ police ਖੜੀ ਸੀ ਉਦੋਂ ਆਈ, ਜਦੋਂ ਸਾਨੂੰ ਪਤਾ ਲੱਗਾ। ਇਹ ਆਪਣੇ ਪਹਿਲਾਂ ਲਾਈਫ ਕੇਅਰ 'ਚ ਖੜਿਆ, ਫਿਰ ਸਕੋਟ 'ਚ ਉੱਥੇ ਖੜਿਆ ਗੁਰੂ ਨਾਨਕ 'ਚ, ਉਹਨਾਂ ਭਾਈ ਡੈੱਡ ਕਰਾਰ ਦਿੱਤਾ। ਫਿਰ ਸਕੋਟ 'ਚ ਵੀ ਖੜਿਆ, ਉਹਨਾਂ ਵੀ ਡੈੱਡ ਕਰਾਰ ਦਿੱਤਾ ਜੀ।
ਮਤਲਬ ਇੱਕ ਬੰਦੇ ਦੀ ਮੌਤ ਹੋ ਗਈ ਤੇ ਬਾਕੀ ਜ਼ਖਮੀ।
ਹਾਂਜੀ ਭਾਈ, ਦੋ ਜਣੇ ਜ਼ਖਮੀ ਜੇ ਭਾਈ, ਦੋਵਾਂ 'ਚ ਲੱਤ 'ਚ ਗੋਲੀ ਵੱਜੀ ਹੈ ਭਾਜੀ। 5 ਤੋਂ 6 ਗੋਲੀਆਂ ਚੱਲੀਆਂ ਏ।
ਹਾਂਜੀ ਭਾਈ।
ਕੀ ਨਾਂ ਜੀ ਵੀਰ ਜੀ ਤੁਹਾਡਾ?
ਮੇਰਾ ਹੈਪੀ ਨਾਮ ਆ, ਮੇਰੇ ਮਜੀਠਾ ਰੋਡ ਗੰਡਾ ਸਿੰਘ ਵਾਲਾ।
ਹਾਂਜੀ, ਕਿਹੜਾ ਇਲਾਕਾ ਵੀਰ ਜੀ? ਭਾਜੀ, ਕੀ ਵਾਰਦਾਤ ਅੱਜ ਕੀ ਲੱਗਾ?
ਵਾਰਦਾਤ ਭਾਈ ਸਬਜ਼ੀ ਵਾਲਾ ਆਇਆ ਸੀ, ਉਹਨੇ ਕਿਹਾ ਵੀ ਭਾਜੀ ਰਾਹ ਦੇ ਦਿਓ, ਮੈਂ ਰੇਹੜੀ ਲੰਘਾਉਣੀ ਆ। ਉਹਨੇ ਕੀ ਕੀਤਾ ਕਿ ਉਹਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ। ਉਹ ਕਹਿੰਦਾ ਭਾਜੀ ਮੈਂ ਤੁਹਾਨੂੰ ਕੀ ਕਹਿ ਤਾ ਜਿਹੜੀ ਗੋਲੀ ਮਾਰ ਦੇਣੀ ਆ। ਉਹਨੇ ਉੱਤੋਂ ਚੁਬਾਰੇ ਤੋਂ ਉਹਨੂੰ ਗੋਲੀ ਮਾਰ ਦਿੱਤੀ।
ਬਸ ਗੱਲ ਹੈ ਇੱਥੋਂ ਹੀ ਇਹਨੂੰ।
ਹਾਂਜੀ, ਇੱਥੋਂ ਹੋਈ ਤੇ ਮੇਰੇ ਤਾਇਆ ਜੀ ਦਾ ਬੇਟਾ ਇੱਥੇ ਖਲੋਤਾ, ਉਹਨੇ ਉਹਦੇ ਵੀ ਮਾਰ ਦਿੱਤੀ। ਤੇ ਜਿਹੜਾ ਇੱਕ ਲੰਘਦਾ ਸੀ ਵੀਰ, ਉਹਨੂੰ ਉਹਦੇ ਵੱਲ ਉਹਨੇ ਫਾਇਰ ਕੀਤਾ, ਉਹ ਭੱਜਣ ਲੱਗਾ ਤੇ ਉਹ ਡਿੱਗ ਗਿਆ ਤੇ ਉਹਦੀ ਮੌਕੇ ਤੇ ਡੈਥ ਹੋ ਗਈ।
ਅੱਛਾ, ਹੁਣ ਟੋਟਲ ਕਿੰਨੇ ਬੰਦਿਆਂ ਦੇ ਸੱਟਾਂ
ਉਹ
ਭਾਈ ਟੋਟਲ ਇੱਕ ਤੇ ਡੈਥ ਹੋ ਗਈ ਆ ਤੇ ਦੋ
ਲੱਗੀ
ਭਾਜੀ ਸਾਡੇ ਬ੍ਰਦਰ ਦੀ ਡੈਥ ਹੋ ਗਈ ਏ।
ਜਾਣੇ ਜ਼ਖਮੀ ਆ ਭਾਜੀ।
ਤੇ ਤੁਹਾਡੇ ਬ੍ਰਦਰ ਦੀ ਡੈਥ ਹੋ ਗਈ ਹੈ?
ਨਹੀਂ, ਇਹਨਾਂ ਦੇ ਬ੍ਰਦਰ ਦੀ ਡੈਥ ਹੋ ਗਈ ਤੇ ਸਾਡਾ ਜਿਹੜਾ ਜ਼ਖਮੀ ਆ, ਇੱਕ ਸਬਜ਼ੀ ਵਾਲਾ ਵੀ ਜ਼ਖਮੀ ਆ, ਉਹਦੇ ਵੀ ਲੱਤ 'ਚ ਗੋਲੀ ਮਾਰੀ ਆ।
ਨਹੀਂ, ਮੇਰੇ ਬ੍ਰਦਰ ਡੈਥ ਹੋ ਗਈ।
ਇਹ 3-4 ਸਾਲ ਹੋ ਗਏ ਉਹ ਗੱਲ ਮੁਹੱਲੇ 'ਚ ਸਾਰਿਆਂ ਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ, ਮੈਂ ਗੋਲੀ ਮਾਰ ਦੇਣੀ, ਮੈਂ ਗੋਲੀ ਮਾਰ
ਹਾਂ, ਡੈਥ ਹੋ ਗਈ। ਭੂਆ ਦਾ।
ਕੀ ਸਮਝਦੇ
ਦੇਣੀ।
ਝਗੜਾ ਸਬਜ਼ੀ ਵਾਲੇ ਦੇ ਨਾਲ ਹੈਗੇ ਤੇ ਬਾਕੀਆਂ ਨੂੰ ਗੋਲੀ ਮਾਰਨ ਦਾ ਕੀ ਮਤਲਬ ਹੈਗਾ?
ਭਾਜੀ ਇਸ ਤਰ੍ਹਾਂ ਹੀ ਕਿ ਬਸ ਬਦਮਾਸ਼ੀ ਮੁਹੱਲੇ ਦੇ ਵਿੱਚ, ਹੋਰ ਕੀ ਆ।
ਭਾਜੀ ਸ਼ਰਾਬ ਪੀ ਕੇ ਬਹੁਤ ਜ਼ਿਆਦੀ ਭਾਜੀ ਉਹ ਮਹੱਲੇ ਦੇ ਵਿੱਚ।
ਸ਼ਰਾਬ ਪੀਤੀ ਭਾਜੀ, ਉਹਨੂੰ ਪਤਾ ਹੀ ਨਹੀਂ ਲੱਗਦਾ। ਤੁਸੀਂ ਕਦੀ ਆ ਜਾਓ, ਉਹਦੇ ਕੋਲ ਦੋ ਵੈਪਨ ਆ, ਇੱਕ ਪਤਾ ਨਹੀਂ ਲਾਇਸੈਂਸੀ ਆ, ਦੂਜਾ ਇੱਕ ਤੇ ਉਹਦੇ ਕੋਲ ਲਾਇਸੈਂਸੀ।
ਕੀ ਸਮਝਦੇ, ਸਰਕਾਰੀ ਮੁਲਾਜ਼ਮ ਹੋ ਗਏ ਤਾਂ ਗੁੰਡਾਗਰਦੀ ਤੇ
ਭਾਜੀ ਤਾਈਓ ਕਰਕੇ ਦਹਿਸ਼ਤ ਫੈਲਾਉਂਦਾ ਕਿ ਇਹ ਪਿੰਡ ਵਾਲੇ ਚਲੋ ਕੀ ਕਹਿ ਸਕਦੇ ਮੈਨੂੰ ਕਿ ਮੈਂ ਸਰਕਾਰੀ ਪੈਸੇ ਧੇਲੇ ਵਾਲਾ।
ਭਾਜੀ, ਕਿਸ ਤਰ੍ਹਾਂ ਦੀ ਸਜ਼ਾ ਚਾਹੁੰਦੇ ਇਸ ਤਰ੍ਹਾਂ ਦੇ ਬੰਦਿਆਂ
ਭਾਜੀ ਸਜ਼ਾ ਉਹਨੂੰ ਕੜੀ ਤੋਂ ਕੜੀ ਸਜ਼ਾ ਚਾਹੀਦੀ। ਉਹਨੇ 3-4 ਸਾਲ ਹੋ ਗਿਆ ਬੜਾ ਤੰਗ ਕੀਤਾ। ਇੱਥੇ ਰਾਹ 'ਚ ਹੀ ਗੱਡੀ ਲਾ ਦਿੰਦਾ, ਅਸੀਂ ਆਪਣੀਆਂ ਉਹ ਗੁਰਦੁਆਰੇ ਤੋਂ ਪਿੱਛੇ ਗੱਡੀਆਂ ਲਾ ਕੇ ਆਉਂਦੇ ਆ, ਅਸੀਂ ਲੜਾਈ ਤੋਂ ਕਹਿ ਦਿੰਦੇ ਵੀ ਚਲੋ ਕੀ ਕਹਿਣਾ।
ਭਾਜੀ, ਹੁਣ ਜਿਹੜਾ ਜਿਨ੍ਹਾਂ ਨੇ ਮਾਰੀ ਹੈ, ਸਾਰਾ ਪਰਿਵਾਰ ਕਿੱਥੇ ਹੈ ਜੀ?
ਸਾਰਾ ਪਰਿਵਾਰ ਭਾਜੀ ਭਗੌੜਾ ਹੋ ਗਿਆ ਹੁਣ, ਆਪਣੀ ਸਾਰਾ ਕੁਝ ਲੈ ਗਏ ਭਾਜੀ।
ਤੇ ਆਪਣੀ ਗੱਡੀ ਵਗੈਰਾ ਸਾਰੇ ਲੈ
ਤੁਸੀਂ police ਨੂੰ ਕੰਪਲੇਂਟ ਕਰ
ਭਾਜੀ police ਨੂੰ ਅਸੀਂ ਕੰਪਲੇਂਟ ਕੀਤੀ ਉੱਥੇ ਜਾ ਕੇ ਤੇ ਉਹ ਸਾਡੇ ਨਾਲ ਆਏ ਆ ਤੇ ਉਹਨਾਂ ਦੇ ਸਾਹਮਣੇ ਹੀ ਨਿਕਲ ਗਏ ਉਹ।
ਹਾਂ, police ਦੇ ਸਾਹਮਣੇ ਬੰਦੇ ਨਿਕਲੇ ਜੀ।
ਹਾਂ, ਸਾਰੇ ਸਾਹਮਣੇ ਹੀ ਨਿਕਲ ਗਏ ਉਹਨਾਂ ਦੇ police ਦੇ ਬੰਦੇ।
ਜੀ ਭਾਜੀ, ਕੀ ਨਾਂ ਜੇ ਆਪਣਾ ਤੇ ਕਿੱਥੋਂ ਦੇ ਰਹਿਣ ਵਾਲੇ ਜੇ?
ਮੇਰਾ ਨਾਂ ਭਾਜੀ ਰਮਨਦੀਪ ਆ, ਮੈਂ ਪੰਡੋਰੀ ਦਾ ਰਹਿਣ ਵਾਲਾ।
ਹਾਂਜੀ, ਤੇ
ਤੇ ਇੱਥੇ ਗੱਲ ਹੋਈ ਜੇ ਭਾਜੀ, ਗੱਡੀ ਰਸਤੇ 'ਚ ਲੱਗੀ ਸੀ ਤੇ ਸਬਜ਼ੀ ਵਾਲਾ ਜਾ ਰਿਹਾ ਸੀ। ਉਹ ਸਬਜ਼ੀ ਵਾਲੇ ਨੇ ਗੇਟ ਖੜਕਾ ਕੇ ਕਹਿ ਤਾ ਜੀ ਸਬਜ਼ੀ ਗੱਡੀ ਸਾਈਡ ਤੇ ਕਰ ਦਿਓ, ਮੈਂ ਆਪਣੀ ਰੇਹੜੀ ਕੱਢਣੀ ਹੈ। ਉਹਨੇ ਉਹਨੂੰ ਇਹ ਗੱਲ ਕਹੀ ਆ ਵੀ ਮਤਲਬ ਜਿੱਦਾਂ ਲਾ ਲਓ ਕੋਈ ਵੀ ਤੂੰ ਕੌਣ ਆ ਜਾਂ ਕੁਛ ਆ। ਇਸੇ ਗੱਲ ਤੋਂ ਲੈ ਕੇ ਗੋਲੀ ਉਹਨੇ ਜਿਹੜੀ ਆ ਆਪਣੇ ਉੱਥੋਂ ਉੱਪਰੋਂ ਹੀ ਚਲਾਉਂਦਾ, ਥੱਲੇ ਨਹੀਂ ਉਹ ਆਉਂਦਾ।
ਅੱਛਾ ਜੀ।
ਉੱਥੋਂ ਹੀ ਉਹਨੇ 5 ਫਾਇਰ ਕੱਢੇ ਨੇ।
ਭਾਜੀ, ਇਲਾਕੇ 'ਚ ਕਿਸ ਤਰ੍ਹਾਂ ਦਾ ਮਾਹੌਲ ਰਿਹਾ ਜਦੋਂ ਗੋਲੀਆਂ?
ਇਲਾਕੇ 'ਚ ਭਾਜੀ ਸ਼ਰਾਬ ਪੀ ਕੇ ਅਸੀਂ ਟੈਕਸੀਆਂ ਦਾ ਕੰਮ ਕਰਦੇ ਹਾਂ, ਗੱਡੀ ਰਸਤੇ 'ਚ ਲੱਗੀ ਹੁੰਦੀ ਆ, ਅੱਧੀ ਰਾਤ ਅਸੀਂ ਦਰਵਾਜ਼ਾ ਖੜਕਾਉਂਦੇ ਹਾਂ, ਦਰਵਾਜ਼ਾ ਨਹੀਂ ਖੋਲ੍ਹਦੇ। ਸਾਡੇ ਕੋਲੇ ਬਗਾਨੀਆਂ ਗੱਡੀਆਂ ਨੇ, ਅਸੀਂ ਭਾਜੀ ਕਿੱਥੋਂ ਜ਼ਿੰਮੇਵਾਰੀ ਲੈ ਲਾਂਗੇ? ਅਸੀਂ ਆਪਣੇ ਘਰ ਦੇ ਲਾਗੇ ਹੀ ਲਾਵਾਂਗੇ ਨਾ।
ਇਸ ਬੰਦੇ ਦੇ ਇਹੋ ਹੀ ਹੁੰਦਾ ਹੈ, ਹਰ ਵਾਰ ਇਹੀ ਚੀਜ਼ ਹੁੰਦੀ ਹੈ ਕਿ ਮਤਲਬ ਮੈਂ ਗੋਲੀ ਮਾਰ ਦੇਣੀ, ਮੈਂ ਗੋਲੀ ਮਾਰ ਦੇਣੀ।
ਭਾਜੀ, ਕਿਹੜਾ ਇਲਾਕਾ ਜਿੱਥੇ ਇਹ ਵਾਰਦਾਤ ਹੋਈ?
ਇਹ ਭਾਜੀ ਗੰਡਾ ਸਿੰਘ ਇਲਾਕਾ ਜੇ, 2 ਨੰਬਰ ਗਲੀ ਵੱਜਦੀ ਜੇ, ਮਜੀਠਾ ਰੋਡ।
ਮਜੀਠਾ ਰੋਡ ਭਾਜੀ।
ਭਾਈ, ਮੌਕੇ ਤੇ police ਵੀ ਆਈ ਤੇ ਕੀ police ਵੱਲੋਂ ਕੀ ਕਾਰਵਾਈ ਕੀਤੀ?
police ਵੱਲੋਂ ਭਾਜੀ ਕੋਈ ਕਾਰਵਾਈ ਨਹੀਂ ਮਿਲੀ ਕੋਈ ਉਹਨਾਂ ਨੂੰ, ਮਤਲਬ ਇਸ ਟਾਈਮ ਉਹਨਾਂ ਨੂੰ ਕੋਈ ਦੱਸ ਕੇ ਨਹੀਂ ਗਏ, ਕੁਛ ਨਹੀਂ ਹੈ, ਸਿਰਫ ਉਹ ਆਪਣੇ
ਕੋਈ ਦੱਸ ਕੇ ਨਹੀਂ ਗਏ ਸਾਨੂੰ।
ਭਾਈ ਤੁਹਾਡੇ ਸਾਹਮਣੇ ਭਾਈ ਤੁਸੀਂ ਵੀਡੀਓ ਵਿੱਚ ਕੈਚ
ਗੱਡੀ ਲੈ ਕੇ ਚੱਲ ਗਏ।
ਤੇ
ਕੀਤੀ, ਤੁਹਾਡੇ ਸਾਹਮਣੇ ਚੱਲ ਗਏ ਨੇ।
ਤੁਸੀਂ ਵੀਡੀਓ ਕੈਚ ਕੀਤੀ ਹੈ, ਤੁਹਾਨੂੰ ਵੀ ਪਤਾ ਸਾਰਾ ਕੁਝ ਕਰੀ ਆ, ਪਰ ਸਾਨੂੰ ਕੁਛ ਨਹੀਂ ਦੱਸ ਕੇ
ਆਪਾਂ ਭਾਈ ਉਹਨਾਂ ਨੂੰ ਖਿਲਾਰ ਰਹੇ ਸੀ।
ਤੇ ਜਿਹੜਾ ਭਾਈ ਜਿਨ੍ਹਾਂ ਨੇ ਗੋਲੀਆਂ ਮਾਰਿਆ, ਸਾਰਾ ਪਰਿਵਾਰ ਇਸ ਟਾਈਮ ਕਿੱਥੇ?
ਗਏ। ਸਾਰਾ ਪਰਿਵਾਰ ਇਸ ਟਾਈਮ ਭੱਜ ਗਿਆ, ਗੱਡੀ ਲੈ ਕੇ ਨਾਲ ਚੱਲ ਗਿਆ, ਕੁਛ ਨਹੀਂ ਕੀਤਾ ਜੀ।
ਤੇ ਆਪਣੀ ਗੱਡੀ ਲੈ ਕੇ ਵੀ ਨਾਲ ਚਲੇ ਗਏ? ਭਾਈ, ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਤੁਸੀਂ ਇਸ ਤਰ੍ਹਾਂ ਦੇ?
ਕਾਰਵਾਈ ਭਾਜੀ ਇਸ ਬੰਦੇ ਨੂੰ ਜੋ ਵੀ ਸਖਤ ਤੋਂ ਸਖਤ ਸਜ਼ਾ ਚਾਹੀਦੀ ਹੈ।
ਭਾਈ ਉਹਨੂੰ ਸਖਤ ਸਖਤ ਚਾਹੀਦੀ ਇੱਕ ਕਾਰਵਾਈ, ਉਹ ਬੰਦਾ ਮਰ ਗਿਆ ਇੱਕ।
ਬੰਦਾ ਕੰਮ ਕੀ ਕਰਦਾ ਸੀ ਜਿਹਨੇ ਗੋਲੀ ਮਾਰੀ?
ਤੇ ਬੰਦਾ ਭਾਜੀ ਆਪਣੇ ਬਿਜਲੀ ਬੋਰਡ ਦੇ ਵਿੱਚ ਜਈ ਜੇ, ਸਰਕਾਰੀ ਮੁਲਾਜ਼ਮ ਹੈ।
ਤੇ ਕੀ ਲੱਗਦਾ ਸਰਕਾਰੀ ਮੁਲਾਜ਼ਮ ਹੀ ਤਾਂ ਕਰਕੇ ਸਰਕਾਰੀ police ਕੰਮ ਨਹੀਂ?
ਤਾਈਓ ਕਰਕੇ ਭਾਈ ਪਿੰਡ ਨੂੰ ਧਮਕੀ ਦਿੰਦਾ
ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਹੁਣ ਅਸੀਂ ਦਿਹਾੜੀਦਾਰ ਬੰਦੇ ਆ ਭਾਜੀ, ਅਸੀਂ ਇਹਦੇ ਨਾਲ ਮੱਥਾ ਨਹੀਂ ਲਾ ਸਕਦੇ। ਸਾਨੂੰ ਧਮਕੀਆਂ ਦਿੰਦਾ, ਮੈਂ ਤੁਹਾਨੂੰ ਐਂ ਕਰਾ ਦੂੰ, ਓਂ ਕਰਾ ਦੂੰ। ਤੇ ਅਸੀਂ ਪਹਿਲੇ ਵੀ ਮਤਲਬ ਤੁਸੀਂ ਭਾਜੀ ਲਾ ਲਓ
ਮਤਲਬ ਪਹਿਲੇ ਵੀ ਇਲਾਕੇ ਦੇ ਵਿੱਚ ਇਸ ਤਰ੍ਹਾਂ ਦਾ ਮਤਲਬ ਗੁੰਡਾਗਰਦੀ ਉਹਦੇ ਵੱਲੋਂ ਕੀਤੀ ਗਈ ਹੈ।
ਪੂਰੀ ਭਾਜੀ ਪੂਰੀ
4 ਸਾਲ ਤੋਂ ਇਹੋ ਹੀ ਚੀਜ਼ ਹੈ, ਧਮਕਾਇਆ ਜਾ ਰਿਹਾ। ਕਦੀ ਮੈਂ ਜਿਹੜਾ ਵੀ ਕੋਈ ਗੱਲ ਕਰਦਾ ਉਹਨੂੰ ਇਹ ਚੀਜ਼ ਕਹਿ ਦਿੰਦਾ ਵੀ ਮੈਂ ਗੋਲੀ ਮਾਰ ਦੇਣੀ, ਮੈਂ ਗੋਲੀ ਮਾਰ ਦੇਣੀ ਹੈ।
ਮਹੱਲੇ 'ਚ ਭਾਜੀ ਉਹਨੇ ਦਹਿਸ਼ਤ ਪੂਰੀ ਫੈਲਾਈ ਆਪਣੀ।
ਇਸ ਚੀਜ਼ ਤੋਂ ਕੋਈ ਵੀ ਜਿਹੜਾ ਅੱਗੇ ਨਹੀਂ ਆਉਂਦਾ, ਨਾ ਕੋਈ ਗੱਲ ਕਰਦਾ।
ਠੀਕ, ਆਓ ਭਾਜੀ ਤੁਸੀਂ।
ਇਹ ਗੋਲੀ ਚੱਲਣ ਬਾਰੇ ਦੱਸਿਆ ਜੀ ਇਹ ਗੋਲੀ ਚੱਲੀ ਆ, ਇੱਕ ਬੰਦਾ ਕਹਿੰਦੇ ਵੀ ਜ਼ਖਮੀ ਹੋਇਆ ਤੇ ਇੱਕ ਕਿਤੇ ਹੋ ਕੇ ਨਾ ਕਿਤੇ ਡਿੱਗ ਡੁੱਗ ਪਿਆ ਸੀਗਾ, ਇੰਨਾ ਪਤਾ ਚੱਲਿਆ ਉਹਨੂੰ ਇਹਨਾਂ।
ਹਾਂਜੀ। ਹੂੰ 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 ਸਰ, ਕਹਿੰਦੇ ਗੋਲੀਆਂ ਚਾਰ ਪੰਜ ਚਲਾਈ, ਇੱਕ ਦੀ ਮੌਤ ਵੀ ਕਹਿੰਦੇ ਹੋ ਗਈ ਹੈ।
ਹਾਂਜੀ, ਦੱਸਿਆ ਤੇ ਲਾਗੇ ਗੁਆਂਢੀਆਂ ਨੇ ਇਹੋ ਗੱਲ ਦੱਸੀ ਆ ਵੀ 4-5 ਗੋਲੀਆਂ ਚੱਲੀਆਂ।
ਹੂੰ ਸਰ, ਕਾਰਨ ਕੀ ਪਤਾ ਲੱਗਾ? ਕੁਛ ਪਤਾ ਲੱਗਾ ਕਾਰਨ?
ਕਾਰਨ ਤੇ ਕੋਈ ਇਹੋ ਜਿਹੀ ਗੱਲਬਾਤ ਨਹੀਂ, ਇੰਨਾ ਦੱਸਿਆ ਕਿ ਇਹਨੇ ਵੀ ਸ਼ਰਾਬ ਸ਼ਰੂਬ ਪੀਤੀ ਸੀ ਜਿਹਨੇ ਗੋਲੀ ਚਲਾਈ ਹੈ।
ਹੂੰ ਸਰ, ਉਹ ਕੁਛ
ਪਰ ਉਹ ਕਹਿੰਦੇ ਪਹਿਲਾਂ ਵੀ ਬੜੀਆਂ ਧਮਕੀਆਂ ਦਿੰਦਾ ਹੁੰਦਾ ਸੀ ਕਿ ਗੋਲੀ ਚਲਾ ਦੇਣੀ, ਪਰ ਅੱਜ ਜਦੋਂ ਗੱਲਬਾਤ ਉਹਦੀ ਸੀ ਇੱਕ ਸਬਜ਼ੀ ਵਾਲੀ ਰੇਹੜੀ ਵਾਲੇ ਦੇ ਨਾਲੇ, ਪਰ ਨਜਾਇਜ਼ ਵੀ ਉਹਨੇ ਦੋ ਬੰਦਿਆਂ ਦੇ ਉੱਤੇ ਹੋਰ ਵੀ ਗੋਲੀਆਂ ਚਲਾ ਦਿੱਤੀਆਂ।
ਵੇਖੋ ਜੀ, ਅਚਨਚੇਤ ਚਲਾਉਣ ਨਾਲ ਲਾਗੇ ਲੱਗੀ ਉਹ ਕਿਸੇ ਦੇ ਹੋਰ ਵੀ ਕਹਿ ਨਹੀਂ ਸਕਦੇ ਇਸ ਵਿਸ਼ੇ 'ਚ।
ਸਰ, ਉਹ ਕਹਿੰਦੇ ਸਰਕਾਰੀ ਮੁਲਾਜ਼ਮ ਸੀ ਕੋਈ ਜਿਹਦੇ ਵੱਲੋਂ ਗੋਲੀਆਂ ਚਲਾਈਆਂ।
ਦੇਖੋ, JE ਦੱਸਦੇ ਹੁਣ ਪਤਾ ਨਹੀਂ ਬਿਜਲੀ ਬੋਰਡ 'ਚ ਆ ਜਾਂ ਕਿਹੜੇ ਡਿਪਾਰਟਮੈਂਟ 'ਚ JE ਆ।
ਹੂੰ ਹੂੰ
JE ਹੋਰ ਵੀ ਡਿਪਾਰਟਮੈਂਟ ਹੁੰਦੇ ਆ, ਲੇਕਿਨ ਕਲੀਅਰ ਨਹੀਂ ਅਜੇ।
ਹੁਣ police ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ?
ਉਹਨਾਂ ਦੇ ਘਰੇ ਲੋਕ ਲੱਗੇ ਇਸ ਟਾਈਮ ਤੇ ਆਪ ਫਰਾਰ ਨੇ ਉਹ।
ਹੂੰ ਸਰ, ਉਹ ਕਹਿੰਦੇ police ਦੀ ਮੌਜੂਦਗੀ ਵਿੱਚ ਭੱਜੇ ਆ ਜੀ, ਲੋਕਾਂ ਦਾ ਕਹਿਣਾ।
ਨਹੀਂ ਨਹੀਂ, ਪਹਿਲੇ ਭੱਜ ਗਏ ਸੀ ਉਹ।
ਉਹ ਕਹਿੰਦੇ police ਮੌਜੂਦ ਸੀ, police ਦੇ ਸਾਹਮਣੇ ਉਹ ਗੱਡੀ ਲੈ ਕੇ ਚਲੇ ਗਏ ਆ, ਪਰ police ਨੇ ਉਹਨਾਂ ਨੂੰ ਰੋਕਿਆ ਤੱਕ ਨਹੀਂ।
ਨਹੀਂ, ਮੈਂ ਕਿਹਾ ਨਹੀਂ। ਨਹੀਂ ਜੀ ਨਹੀਂ, ਪਹਿਲੇ ਭੱਜ ਗਏ ਆ। ਅਸੀਂ ਖੁਦ ਮੈਂ ਮੌਕਾ ਵੇਖਿਆ ਜਾ ਕੇ ਆਪ।
ਸਰ, ਕਿਸ ਤਰ੍ਹਾਂ ਦੀ ਕਾਰਵਾਈ, ਪਰਿਵਾਰ ਨੂੰ ਇਨਸਾਫ ਮਿਲੇਗਾ ਸਰ?
ਜੋ ਮਤਲਬ ਬਣਦਾ ਰਾਈਟ ਉਹ ਕੀਤਾ ਜਾਏਗਾ ਨਾ।
ਹੁਣ police ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਬਿਲਕੁਲ ਬਿਲਕੁਲ, ਪਰਚਾ ਦਰਜ ਹੋਏਗਾ ਬਿਲਕੁਲ।
ਸਰ, ਪਰਚਾ ਦਰਜ ਕੀਤਾ ਗਿਆ?
ਰੀਸੈਂਟਲੀ ਇਨਵੈਸਟੀਗੇਸ਼ਨ ਚੱਲ ਰਿਹਾ, ਹੁਣੀ just few minutes back incident ਹੋਇਆ, ਕੋਈ ਫਾਇਰਿੰਗ ਦਾ ਇਨਸੀਡੈਂਟ ਰਿਪੋਰਟ ਹੋਇਆ। ਅਸੀਂ ਇਨਵੈਸਟੀਗੇਸ਼ਨ ਚੱਲ ਰਿਹਾ, ਹਾਲੇ ਡਿਸਕਲੋਜ਼ ਨਹੀਂ ਕਰਾਂਗੇ। ਬਾਕੀ ਜੋ ਵੀ FIR ਹੁੰਦੀ ਹੈ, ਡਿਟੇਲਸ ਅਸੀਂ ਕਰਕੇ ਵਰਕ ਕਰ ਰਹੇ ਹਾਂ ਜਿਹਦੇ ਉੱਤੇ। ਹਾਂਜੀ, it is being in process, ਕਿਉਂਕਿ ਹੁਣੀ ਫਿਊ ਮਿੰਟਸ ਬੈਕ ਹੋਇਆ, ਉਹ ਚੱਲ ਰਿਹਾ ਜੀ ਪ੍ਰੋਸੈਸ। ਹਾਂ, ਜਿੰਨਾ ਕਾ ਸੁਣਨ ਚ ਆਇਆ ਸਰਕਾਰੀ ਮੁਲਾਜ਼ਮ ਹੈ, ਬਾਕੀ ਆਇਡੈਂਟੀਫਿਕੇਸ਼ਨ ਤਾਂ ਬਾਅਦ ਚ ਹੀ ਹੋ ਪਾਏਗੀ ਜੀ। ਹਾਂਜੀ, ਇੱਕ ਦੀ ਲੈਗ ਤੇ ਆਇਆ ਹੈਗਾ ਜੀ, ਬਾਕੀ ਦੂਸਰੇ ਦਾ ਇੱਕ ਦੇਖ ਰਹੇ ਹਾਂ, ਹਸਪੀਟਲ ਚ ਲੈ ਕੇ ਗਏ, let's see ਉਹਦਾ ਕੀ ਬਣਦਾ ਜੀ। ਆਫੀਸ਼ੀਅਲੀ ਨਹੀਂ ਹਲੇ ਤੱਕ ਸਾਨੂੰ ਆਏਗਾ, ਜਦੋਂ ਆਏਗਾ ਤਾਂ ਵੀਲ let you know ਜੀ।